ਮੈਂ ਇਸ ਲਈ ਫੋਨ ਕਰ ਰਹੀ ਸੀ, ਕਬਜ਼ਾ ਸਾਡੇ ਵੱਲ।
ਹਾਂਜੀ ਸਾਹਿਬ, ਲਓ।
ਹਾਂਜੀ, ਮੈਂ ਬੈਠ
ਆ ਲਓ।
ਇਹ ਜਿਆਦਾ ਇੱਕ ਮੈਨੂੰ ਵੀ ਦੇ ਦਿਓ ਯਾਰ।
ਸਮੇਂ ਦੇ ਵਿੱਚ ਜਿੰਨਾ ਵੀ ਇੱਜ਼ਤ ਮਾਣ ਇਸ ਪਰਿਵਾਰ ਨੂੰ ਦੇ ਸਕੀਏ, ਇਹਨਾਂ ਨੂੰ ਦੇ ਕੌਣ ਸਕਦਾ ਹੈ? ਇਹਨਾਂ ਦੀ ਤਾਂ ਸੰਗਤ ਹੀ ਇਹੋ ਜਿਹੀ ਹੈ, ਜਿਹਦੇ ਨਾਲ ਲੱਗਣਗੇ ਉਹਦੀ ਇੱਜ਼ਤ ਮਾਨ ਸਨਮਾਨ 10 ਗੁਣੇ ਵਧੂਗਾ।
ਵਾਹ।
ਕੁਰਸੀਆਂ ਕਦੇ ਵੀ ਕਿਸੇ ਨੂੰ, chairs don't grace men and women, but men and women grace those chairs.
Right.
ਇਹ ਕੁੜੀ ਜਿਸ ਕੁਰਸੀ ਦੇ ਉੱਤੇ ਵੀ ਬੈਠੂਗੀ, ਇਹਨੂੰ ਜਿਹੜਾ ਵੀ ਅਹੁਦਾ ਦਿਆਂਗੇ, ਉਹਨੂੰ ਭਾਗ ਲਾਏਗੀ। ਇਹ 200% ਹੈ। ਮੈਂ ਇਹਨਾਂ ਹੀ ਸ਼ਬਦਾਂ ਦੇ ਨਾਲ ਫੇਰ welcome ਕਰਦਾ, ਸੂਦ ਸਾਹਿਬ ਦਾ ਧੰਨਵਾਦ ਕਰਦਾ। ਵੇਖੋ, ਬੜੇ ਲੋਕ ਕਹਿੰਦੇ ਸੀ ਜੀ ਫਲਾਨਾ ਜੀ ਢਮਕਾਨਾ, ਪਰ ਇਹ ਵੀ ਗੱਲ ਪੱਕੀ ਹੈ ਕਿ ਸਾਰਾ ਕੁਝ ਦੇਖ ਦਾਖ ਕੇ ਉਹਨਾਂ ਨੂੰ ਵੀ ਇਹ ਪਤਾ ਲੱਗ ਗਿਆ ਵੀ ਕਾਂਗਰਸ ਨਾਲੋਂ ਸੋਨਾ, ਜਿਵੇਂ 24 ਕੈਰਟ ਗੋਲਡ ਹੁੰਦਾ ਨਾ, ਖਰੀ ਪਾਰਟੀ ਕੋਈ ਨਹੀਂ। ਇਸ ਕਰਕੇ ਉਹਨਾਂ ਦੀ ਚੋਇਸ ਦੇ ਉੱਤੇ ਵੀ ਮੈਂ ਉਹਨਾਂ ਨੂੰ ਵਧਾਈ ਦਿੰਦਾ ਔਰ ਇਹਨੂੰ ਅਸੀਂ ਆਪਦੇ ਪਰਿਵਾਰ ਦਾ ਬਹੁਤ ਅਹਿਮ ਇੱਜ਼ਤਦਾਰ ਹਿੱਸਾ ਬਣਾ ਕੇ ਰੱਖਾਂਗੇ, ਗਹਿਣੇ ਵਾਂਗ ਸਜਾ ਕੇ ਰੱਖਾਂਗੇ। ਗੋਡ ਬਲੈਸ you ਬੇਟਾ ਐਂਡ welcome. ਪਿਆਰੇ ਦੋਸਤੋ, ਕਾਂਗਰਸ ਦੇ ਹਰੇਕ ਵਰਕਰ, ਸਾਡੇ ਲਈ ਖਾਸ ਤੌਰ ਤੇ ਅੱਜ ਬੜਾ ਖੁਸ਼ਨੁਮਾ ਦਿਨ ਹੈ ਕਿ ਇੱਕ ਬਹੁਤ ਹੀ ਨਾਮਵਰ ਪਰਿਵਾਰ ਚੋਂ ਇੱਕ ਬਹੁਤ ਹੀ ਨੇਕ ਲੜਕੀ, ਜਿਹਨੇ ਪਾਰਟੀਆਂ ਤੋਂ ਉੱਤੇ ਉੱਠ ਕੇ ਨਿਸ਼ਕਾਮ ਸੇਵਾ ਦੇ ਵਿੱਚ ਇੱਕ ਐਨਜੀਓ ਚਲਾ ਕੇ ਹਰ ਪਾਸੇ ਨਾਮ ਕਮਾਇਆ ਹੋਵੇ। ਫੁੱਲਾਂ ਦੀ ਖੁਸ਼ਬੂ ਤੇ ਹਵਾ ਤੋਂ ਵਿਪਰੀਤ ਨਹੀਂ ਜਾਂਦੀ, ਪਰ ਮਨੁੱਖੀ ਗੁਣਾਂ ਦੀ ਖੁਸ਼ਬੂ ਚਾਰੇ ਦਿਸ਼ਾਵਾਂ ਦੇ ਵਿੱਚ ਜਾਂਦੀ ਹੈ।
ਕੀ ਬਾਤ!
ਸੋਨੂ ਸੂਦ ਸਾਹਿਬ, ਉਹਨਾਂ ਦਾ ਨਾਮ ਹਿੰਦੁਸਤਾਨ 'ਚ ਨਹੀਂ ਪਰ ਪੂਰੀ ਦੁਨੀਆ ਦੇ ਵਿੱਚ ਨੇਕੀ ਔਰ ਇਨਸਾਨੀਅਤ ਦੇ ਲਈ ਜਾਣਿਆ ਜਾਂਦਾ ਹੈ। ਇੱਕ ਐਸੇ ਪਰਿਵਾਰ ਦੀ ਧੀ ਅੱਜ ਕਾਂਗਰਸ ਦੀ ਸਦੱਸਿਆ ਬਣਨ ਜਾ ਰਹੀ ਹੈ, ਸਾਡੇ ਪਰਿਵਾਰ ਦਾ ਇੱਕ ਅਹਿਮ ਹਿੱਸਾ ਬਣਨ ਜਾ ਰਹੀ ਹੈ। ਮੈਂ ਖੈਰ ਮਕਦਮ ਕਰਦਾ ਚੀਫ ਮਿਨਿਸਟਰ ਸਾਹਿਬ ਵੱਲੋਂ, ਆਪਣੇ ਵੱਲੋਂ, ਸਾਡੇ ਹਰ ਇੱਕ ਵਰਕਰ ਵੱਲੋਂ, ਪ੍ਰਿਯੰਕਾ ਜੀ, ਰਾਹੁਲ ਜੀ ਵੱਲੋਂ, ਕਿਉਂਕਿ ਸਾਡੇ ਲਈ ਕ੍ਰਿਕਟ ਦੀ ਦੁਨੀਆ ਦੇ ਵਿੱਚ ਕਹਿੰਦੇ ਹੁੰਦੇ ਸੀ ਗੇਮ ਚੇਂਜਰ, ਕਿ ਆਏ ਜੀ ਔਰ ਨਾ ਸਿਰਫ ਆਪਣੀ ਸੀਟ ਦੇ ਉੱਤੇ ਪਰ ਆਲੇ ਦੁਆਲੇ ਵੀ ਇੱਕ ਐਸੀ ਹਵਾ ਕ੍ਰੀਏਟ ਕੀਤੀ ਕਿ ਸਾਰੀ ਦੁਨੀਆ ਦੇ ਵਿੱਚ ਉਹਦਾ ਇਫੈਕਟ ਗਿਆ। ਵੇਖੋ, ਇਹ ਬੜਾ ਰੇਅਰ ਹੈ, ਬੜਾ ਰੇਅਰ ਕਿ ਪਾਰਟੀ ਦਾ ਪ੍ਰਧਾਨ ਔਰ ਚੀਫ ਮਿਨਿਸਟਰ ਦੋਨੋਂ ਜਾ ਕੇ ਕਿਸੇ ਦੇ ਘਰੇ ਜਾ ਕੇ ਉਹਨੂੰ ਸਨਮਾਨ ਦੇਵੇ। ਇਹੀ ਸਭ ਤੋਂ ਵੱਡਾ ਪ੍ਰਮਾਣ ਹੈ ਕਿ ਇੱਜ਼ਤ ਕਮਾਉਣ ਦੇ ਪਰਮਾਤਮਾ ਦੀ ਬਖਸ਼ਿਸ਼ ਜਿਹੜੀ ਹੈ, ਉਹਦੇ ਰੰਗ ਨਿਆਰੇ ਹੁੰਦੇ ਆ। ਮੈਂ ਫੇਰ ਤੋਂ ਖੈਰ ਮਕਦਮ ਕਰਦਾ, ਖਾਸ ਤੌਰ ਦੇ ਉੱਤੇ ਸੋਨੂੰ ਸੂਦ ਸਾਹਿਬ ਨੂੰ ਵੀ ਵਧਾਈ ਦਿੰਦਾ। ਉਹਨਾਂ ਦੇ ਕੰਮ ਜਿਹੜੇ ਨੇ, ਮੈਨੂੰ ਉਹਨਾਂ ਬਾਰੇ ਗਿਆਨ ਦੇਣ ਦੀ ਲੋੜ ਨਹੀਂ, ਲੇਕਿਨ ਅਗਰ ਤੁਸੀਂ ਇਹ ਵੇਖੋ ਕਿ ਮਾਲਵਿਕਾ ਇੱਕ ਨਿਹਾਇਤ ਹੀ ਪੜ੍ਹੀ ਲਿਖੀ ਕੁੜੀ ਹੈ, ਮਾਂ-ਬਾਪ ਬਹੁਤ ਹੀ ਨੇਕ, ਇਹਦੀ ਪੜ੍ਹਾਈ ਲਿਖਾਈ ਇੱਕ ਸਾਫਟਵੇਅਰ ਇੰਜੀਨੀਅਰ ਹੋਣ ਦੇ ਨਾਤੇ ਇਹਨੂੰ ਬਹੁਤ ਮਦਦ ਕਰੇਗੀ। ਮੈਂ ਕਿਹਾ ਇਹ ਤੁਹਾਨੂੰ ਪਤਾ ਲੱਗ ਜਾਏਗਾ।
ਮੋਗੇ ਨੂੰ ਬਚਾ ਲੋਗੇ ਜੀ, ਮੋਗੇ ਨੂੰ।
ਤੁਸੀਂ ਲਓ ਸਰ।
ਪਾਰਟੀ ਜਿੰਦਾਬਾਦ, ਮਾਲਵਿਕਾ ਸੂਦ
ਜਿੰਦਾਬਾਦ।
ਹੁਣ ਸੀਐਮ ਸਾਹਿਬ ਕੁਝ ਕਹਿਣਗੇ, ਹੁਣ ਸੀਐਮ ਸਾਹਿਬ ਕੁਝ ਕਹਿਣਗੇ।
ਨਹੀਂ ਨਹੀਂ, ਤੁਸੀਂ ਬੋਲੋ ਸਰ। ਅਸੀਂ ਰਿਸਪੈਕਟਡ, ਇੱਕ ਮਿੰਟ ਪਲੀਜ਼। ਨਾ, ਸਵਾਲ ਹੀ ਨਹੀਂ ਪੈਦਾ ਹੁੰਦਾ। ਰਿਸਪੈਕਟਡ ਸਰ, ਬੈਠੀਏ ਸਰ, ਇੱਕ ਮਿੰਟ ਬੈਠੋ ਜੀ। ਰਿਸਪੈਕਟਡ ਪ੍ਰੈਜ਼ੀਡੈਂਟ, ਇੱਕ ਮਿੰਟ ਮੈਨੂੰ ਬੋਲਣ ਦੇਣਾ ਪਲੀਜ਼।
ਬੇਟਾ, ਦੋ ਚਾਰ ਸ਼ਬਦ ਜ਼ਰੂਰ ਬੋਲੋ। ਇੱਥੇ ਹੀ ਤੇਰੀ ਕੈਂਪੇਨ ਇੱਥੇ ਜ਼ਬਰਦਸਤ ਚੱਲ ਰਹੀ ਹੈ। ਇੱਕ ਮਿੰਟ ਯਾਰ, ਥੋੜਾ ਚੁੱਪ ਯਾਰ।
ਜੈਂਟਲਮੈਨ ਸੁਣੋ ਬਈ ਦੋਸਤੋ।
ਚੀਫ ਮਿਨਿਸਟਰ ਬੋਲ।
ਇੱਕ
अरे भाई साहब, आपका कैमरा बीच में आ रहा है यार, क्या
ਦੋਸਤ, ਚੁੱਪ ਯਾਰ, ਚੁੱਪ।
भैया जी, आप बीच में ना आओ, बाकी सब ठीक है। एक शेर है कि अंधेरों आओ मेरे घर से रोशनी ले लो, अंधेरों आओ मेरे घर से रोशनी ले लो, चिराग बुझने लगेंगे तो दिल जला दूंगा। ਇੱਕ ਐਸੀ ਸੋਚ ਦਾ ਨਾਮ ਹੈ ਸੋਨੂੰ ਸੂਦ, ਜਿਹਨੇ ਮੋਗੇ ਸ਼ਹਿਰ ਨੂੰ ਪੰਜਾਬ ਨੂੰ ਪੂਰੀ ਦੁਨੀਆ ਦੇ ਵਿੱਚ ਰੋਸ਼ਨ ਕੀਤਾ ਹੈ ਆਪਣੇ ਹੁਨਰ ਦੇ ਨਾਲ, ਐਕਟਿੰਗ ਦੇ ਵਿੱਚ ਤੇ ਆਪਣੇ ਦਿਲ ਤੋਂ ਲੋਕਾਂ ਦੀ ਸੇਵਾ ਕਰਕੇ ਉਸ ਨੇ ਇੱਕ ਆਪਣੇ ਆਪ ਨੂੰ ਚਮਕਦਾ ਸਿਤਾਰਾ ਦਿਖਾਇਆ ਤੇ ਅੱਜ ਦੁਨੀਆ ਦੇ ਵਿੱਚ ਉਹਦਾ ਨਾਂ ਹੈ। ਜਦੋਂ ਕਰੋਨਾ ਆਇਆ ਤਾਂ ਉਹਨਾਂ ਨੇ ਜਹਾਜ਼ ਚਲਾਤੇ ਲੋਕਾਂ ਨੂੰ ਸੇਵਾ ਦੇ ਵਿੱਚ ਕਿ ਜੀ ਜੇ ਕਿਤੇ ਨੇ ਰੇਲ ਨਹੀਂ ਜਾਂਦੀ, ਜੇ ਕਿਤੇ ਗੱਡੀਆਂ ਨਹੀਂ ਜਾਂਦੀਆਂ, ਲਓ ਜਹਾਜ਼ ਚੱਕੋ। ਸੋ ਐਸੇ ਪਰਿਵਾਰ ਦਾ ਸਾਡੇ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਣਾ ਇਹ ਕਾਂਗਰਸ ਪਾਰਟੀ ਵਾਸਤੇ ਔਰ ਪੰਜਾਬ ਵਾਸਤੇ ਸ਼ੁਭ ਸ਼ਗਨ ਹੈ। ਰਾਜਨੀਤੀ ਵੀ ਇੱਕ ਸੇਵਾ ਹੈ ਜੇ ਇਸ ਨੂੰ ਸੇਵਾ ਭਾਵਨਾ ਦੇ ਨਾਲ ਕੀਤਾ ਜਾਵੇ ਤੇ ਸੇਵਾ ਭਾਵਨਾ ਦੇ ਨਾਲ ਅੱਗੇ ਸਾਡੀ ਭੈਣ ਵੱਧ ਕੇ ਆਈ ਹੈ ਮਾਲਵਿਕਾ। ਹੋਏਗੀ ਤਾਂ ਬੈਠ ਕੇ ਅਸੀਂ ਸੈਟਲ ਕਰਾਂਗੇ। ਮੈਂ ਹੁਣ ਵੀ ਆਉਣ ਲੱਗੇ ਟੈਲੀਫੋਨ ਕੀਤਾ ਸੀ ਉਹਨਾਂ ਦੇ ਘਰ ਜਾਣ ਲਈ, ਲੇਕਿਨ ਇੱਧਰ ਪਹਿਲਾਂ ਆਉਣਾ ਪੈ ਗਿਆ। ਹੁਣ ਮੈਂ ਜਾ ਕੇ ਉਹਨਾਂ ਨੂੰ ਮਿਲਾਂਗਾ।
ਜਿੱਥੇ ਮਹਿਲਾਵਾਂ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਐਮਐਲਏ ਸਾਹਿਬ ਕਹਿ ਰਹੇ ਹੈ ਕਿ ਰਾਤ ਨੂੰ 12 ਵਜੇ ਮਾਲਵਿਕਾ ਸੂਦ ਕਿੱਥੇ ਪਹੁੰਚੇਗੀ?
ਯਾਰ, ਮਹਿਲਾਵਾਂ ਅੱਜ ਕੱਲ੍ਹ ਨਾਰੀ ਸ਼ਕਤੀ ਦੀ ਗੱਲ ਆ। ਦੇਖੋ, ਸਾਡੀ ਭੈਣ ਐਮਐਲਏ ਨਹੀਂ ਰਹੀ, ਮੰਤਰੀ ਨਹੀਂ ਰਹੀ।
ਐਮਐਲਏ ਸਾਹਿਬ।
ਨਾਰੀ ਅੱਜ ਕੱਲ੍ਹ ਬਹੁਤ ਸ਼ਕਤੀਵਾਨ ਹੋ ਚੁੱਕੀ ਹੈ ਤੇ ਇਹਨੂੰ ਅੰਡਰ ਐਸਟੀਮੇਟ ਨਹੀਂ ਕਰਨਾ ਚਾਹੀਦਾ।
ਰਾਤ ਨੂੰ ਲਾਈਵ ਹੋ ਕੇ ਕਹਿ ਰਿਹਾ ਕਿ ਮਾਲਵਿਕਾ ਜੀ ਰਾਤ ਨੂੰ 1 ਵਜੇ ਕਿੱਥੇ ਜਾਇਆ ਕਰੇਗੀ?
ਮੈਂ ਕਹਿੰਦਾ ਜੀ, ਕੋਈ ਮਾੜਾ ਮੋਟਾ ਵੀ ਗੁੰਡਾਗਰਦੀ ਕਰਦਾ ਦੇਖੇ ਨਾ, ਥਾੜ ਦੇ ਵਿੱਚ ਚਪੇੜ ਮਾਰੇਗੀ ਉਹਦੇ। ਅੱਧੀ ਰਾਤ ਨੂੰ ਜਿੱਥੇ ਮਰਜ਼ੀ ਬੁਲਾ ਲਿਓ। ਇਹ ਬਿਲਕੁਲ ਕਮਜ਼ੋਰ ਨਹੀਂ ਹੈ। ਇਹ ਮੋਗੇ ਦੀ ਕੁੜੀ ਹੈ ਔਰ ਪੰਜਾਬ ਦੀ ਕੁੜੀ ਹੈ। ਪੰਜਾਬ ਦੀਆਂ ਕੁੜੀਆਂ ਦੀ ਕੋਈ ਰੀਸ ਨਹੀਂ ਹੈ ਦੁਨੀਆ ਦੇ ਵਿੱਚ।
ਉਹਨਾਂ ਦਾ ਕਹਿਣਾ ਹੈ
ਜੇ ਪੰਜਾਬ ਦੀਆਂ ਕੁੜੀਆਂ ਡਰਨ ਲੱਗ ਗਈਆਂ ਤਾਂ ਕੌਣ ਉਹ ਸਮਝੇਗਾ ਆਪਣੇ ਆਪ ਨੂੰ? ਤੇ ਹੁਣ ਕੁਝ ਦੱਸਣ ਦੀ ਲੋੜ ਹੁਣ ਸਾਰਾ ਕੁਝ ਤਾਂ ਕਹਿ
ਰਹਿ ਗਿਆ ਯਾਰ ਕੁਝ?
ਮਾਲਵਿਕਾ ਸੂਦ ਜਿੰਦਾਬਾਦ।
Sir, Moga, sir, Channi sir, madam ਇੱਕ ਮਿੰਟ ਸਰ, ਚੰਨੀ ਸਰ, ਮੋਗਾ ਤੋਂ ਵਿਧਾਇਕ, ਮੌਜੂਦਾ ਵਿਧਾਇਕ ਸੀ ਕਾਂਗਰਸ ਦੇ, ਉਹਨਾਂ ਦੀ ਟਿਕਟ ਕੱਟੀ ਜਾ ਰਹੀ ਹੈ। ਉਹਨਾਂ ਬਾਰੇ ਸਰ ਕਿਉਂ ਕੱਟੀ ਜਾ ਰਹੀ ਹੈ, ਉਹਦਾ ਤੁਸੀਂ ਦੱਸੋ।
ਮੋਗਾ ਦੇ ਵਿੱਚ ਹਰਜੋਤ ਕਮਲ ਜੀ ਸਾਡੇ ਵਿਧਾਇਕ ਹੈ, ਬਹੁਤ ਹੀ ਹੋਣਹਾਰ ਨੌਜਵਾਨ ਹੈ, ਮੇਰੇ ਭਰਾ ਹੈ ਤੇ ਅਸੀਂ ਇਕੱਠੇ ਪਾਰਟੀ ਦੇ ਵਿੱਚ ਤੇ ਸਰਕਾਰ ਦੇ ਵਿੱਚ ਕੰਮ ਕੀਤਾ ਹੈ, ਤਾਂ ਉਹਨਾਂ ਨੂੰ ਅਸੀਂ ਨਾਲ ਲੈ ਕੇ ਚੱਲਾਂਗੇ। ਕਿਤੇ ਐਡਜਸਟਮੈਂਟ ਦੀ ਜ਼ਰੂਰਤ ਪਈ ਤਾਂ ਉਹਨਾਂ ਦੀ ਕਿਤੇ ਐਡਜਸਟਮੈਂਟ ਕੀਤੀ ਜਾਏਗੀ, ਲੇਕਿਨ ਉਹ ਸਾਡੀ ਪਾਰਟੀ ਦੀ ਐਸੈਟ ਹੈ, ਅਸੀਂ ਉਹਨਾਂ ਨੂੰ ਵੀ ਨਾਲ ਲੈ ਕੇ ਚੱਲਾਂਗੇ। ਇਹ ਪਾਰਟੀ ਦੇ ਵਿੱਚ ਸਾਰਿਆਂ ਨੂੰ ਨਾਲ ਲੈ ਕੇ ਚੱਲਿਆ ਜਾਂਦਾ। ਹਾਂ, ਇੱਕ ਵਾਰ ਕਦੇ ਨਿਰਾਸ਼ਾ ਆ ਜਾਂਦੀ ਹੈ, ਉਸ ਨੂੰ ਬੈਠ ਕੇ ਸੈਟਲ ਕਰ ਲਿਆ ਜਾਏਗਾ। ਮੈਂ ਉਹ ਆਪਣੇ ਭਰਾ ਦੇ ਨਾਲ ਬੈਠ ਕੇ ਸੈਟਲ ਕਰ ਲੂੰਗਾ ਸਾਰਾ ਕੁਝ।
ਤੁਸੀਂ ਉਹਨੂੰ ਸੁਣ ਲਓ ਹੁਣ, ਉਹਨੂੰ ਬੋਲਣ ਦਿਓ, ਉਹਨੂੰ ਬੋਲਣ ਦਿਓ।
ਸਭ ਤੋਂ ਪਹਿਲਾਂ ਮੈਂ ਸਾਡੇ ਰਿਸਪੈਕਟਡ ਸ਼੍ਰੀ ਚਰਨਜੀਤ ਸਿੰਘ ਚੰਨੀ ਜੀ ਦਾ ਧੰਨਵਾਦ ਕਰਨਾ ਚਾਹੂੰਗੀ ਔਰ ਮੇਰੇ ਰਿਸਪੈਕਟਡ ਨਵਜੋਤ ਸਿੰਘ ਸਿੱਧੂ ਜੀ ਅੱਜ ਆਏ ਸਾਡੇ ਘਰੇ, ਉਹਨਾਂ ਨੇ ਆਪਣੇ ਚਰਨ ਪਾਏ। ਮੇਰੇ ਲਈ ਬਹੁਤ ਹੀ ਆਨਰਡ ਮੈਂ ਫੀਲ ਕਰ ਰਹੀ ਹਾਂ ਕਿ ਉਹਨਾਂ ਲਈ ਮੇਰੇ ਲਈ ਟਾਈਮ ਕੱਢਿਆ। ਔਰ ਮੈਂ ਇਹ ਕਹਿਣਾ ਚਾਹੂੰਗੀ ਕਿ ਕਾਂਗਰਸ ਪਾਰਟੀ ਜਿਹੜੀ ਹੈ ਸਭ ਤੋਂ ਪੁਰਾਣੀ ਪਾਰਟੀ ਹੈ। ਜਿੰਨੇ ਵੀ ਲੋਕ ਬੈਠੇ ਆ, ਮੈਨੂੰ ਲੱਗਦਾ ਜਦੋਂ ਉਹਨਾਂ ਨੇ ਪਹਿਲੀ ਵਾਰੀ ਵੋਟ ਪਾਈ ਸੀ ਤਾਂ ਉਹ ਕਾਂਗਰਸ ਪਾਰਟੀ ਨੂੰ ਹੀ ਪਾਈ ਸੀ। ਤੇ ਅੱਜ ਵੀ ਆਪਾਂ ਜਿੰਨੇ ਵੀ ਇੱਥੇ ਬੈਠੇ ਆ, ਆਪਾਂ ਸਾਰੇ ਕਾਂਗਰਸ ਪਾਰਟੀ ਦੇ ਔਰ ਆਪਾਂ ਸਾਰਿਆਂ ਨੇ ਰਲ ਮਿਲ ਕੇ ਆਪਣੇ ਕਾਂਗਰਸ ਪਾਰਟੀ ਨੂੰ ਉੱਪਰ ਲੈ ਕੇ ਜਾਣਾ ਹੈ। ਤੁਹਾਡੇ ਸਾਹਮਣੇ ਇੰਨੀ ਵੱਡੀ ਐਗਜ਼ਾਮਪਲਸ ਦੋ ਬੈਠੀ ਹੈ। ਤੁਸੀਂ ਦੇਖੋ, ਜੇ ਆਪਾਂ ਗੱਲ ਕਰੀਏ, 100 ਦਿਨਾਂ ਦੇ ਵਿੱਚ ਚੰਨੀ ਜੀ ਨੇ ਉਹ ਕਮਾਲ ਕਰਤਾ ਹੈ ਕਿ ਲੋਕ ਲੋਕ ਦੇ ਹਰ ਕਿਸੇ ਦੇ ਮੂੰਹ ਤੇ ਨਾਮ ਹੈਗਾ ਜੀ ਚੰਨੀ ਜੀ, ਚੰਨੀ ਜੀ। ਆਮ ਇਨਸਾਨ ਦੇ ਨਾਲ ਕਿਵੇਂ ਮਿਲੇ ਹੈ। ਸਿੱਧੂ ਜੀ ਦੀ ਦੇਖੋ ਕਿੰਨਾ ਉਹਨਾਂ 'ਚ ਜ਼ੀਲ ਹੈਗਾ ਵਾ, ਹਮੇਸ਼ਾ ਉਹਨਾਂ ਨੂੰ ਹੁੰਦਾ ਕਿ ਮੈਂ ਕੁਛ ਨਾ ਕੁਛ ਕਰਾਂ। ਤੁਸੀਂ ਸਾਰੇ ਮੈਨੂੰ ਜਾਣਦੇ ਹੋ, ਮੈਂ ਮੋਗੇ ਦੀ ਧੀ ਹਾਂ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣਾ ਚਾਹੂੰਗੀ। ਜਦ ਮੈਂ 10ਵੀਂ ਕਲਾਸ ਸੀਗੀ, ਮੇਰੇ ਫਾਦਰ ਉਦੋਂ ਬਿਮਾਰ ਹੋ ਗਏ ਸੀ। ਮੈਂ ਰਾਤ ਦੇ 1 ਵਜੇ ਸਾਈਕਲ ਚੱਕ ਕੇ ਪੱਟੀ ਵਾਲੀ ਗਲੀ ਦੇ ਵਿੱਚ ਆਪਣੇ ਫਾਦਰ ਦੇ ਫਰੈਂਡ ਨੂੰ ਬੁਲਾ ਕੇ ਲੈ ਕੇ ਆਈ ਸੀ ਕਿ ਅੰਕਲ, ਤੁਸੀਂ ਘਰੇ ਆਓ, ਪਾਪਾ ਠੀਕ ਨਹੀਂ। ਉਦੋਂ ਔਰ ਮੈਂ ਇਕੱਲੀ ਗਈ ਸੀ। ਇਹ ਅੱਜ ਤੋਂ 15 ਸਾਲ ਪਹਿਲਾਂ ਦੀ ਗੱਲ ਹੈ ਤੇ ਹੁਣ ਤਾਂ ਉਮਰ ਬਹੁਤ ਹੋ ਗਈ ਹੈ। ਹੁਣ ਤੁਸੀਂ 12 ਵਜੇ ਤਾਂ ਛੱਡੋ, 3 ਵਜੇ ਵੀ ਬੁਲਾਵਾਂਗੇ ਤਾਂ ਵੀ ਮਾਲ
ਆਪਣੀ ਸੋਚ ਔਰ ਇਹਦੀ ਪੜ੍ਹਾਈ, ਇਹਦੇ ਜਜ਼ਬੇ ਨਾਲ ਕਿ ਆਉਣ ਵਾਲੇ 5 ਸਾਲਾਂ 'ਚ ਤੁਸੀਂ ਦੇਖੋਗੇ, ਲੋਕ ਇਹ ਕਹਿਣਗੇ ਵੀ ਸੋਨੂੰ ਸੂਦ ਮਾਲਵਿਕਾ ਦਾ ਭਾਈ ਹੈ। ਇਸ ਤਰ੍ਹਾਂ ਦਾ ਇਹ ਕੰਮ ਕਰਕੇ ਦਿਖਾਏਗੀ। ਮੈਨੂੰ ਇਸ ਤੇ ਪੂਰਾ ਉਮੀਦ ਹੈ ਤੇ ਮੈਂ ਸਾਡੇ ਪ੍ਰਧਾਨ ਜੀ ਨੇ welcome ਕੀਤਾ ਹੈ ਪਾਰਟੀ ਦੇ ਵਿੱਚ, ਮੈਂ ਵੀ ਇਹਨਾਂ ਦੇ ਨਾਲ ਮਿਲ ਕੇ welcome ਕਰਦਾ ਪਰਿਵਾਰ ਦਾ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਇੱਕ ਬਹੁਤ ਹੀ ਅੱਛਾ ਸਮਾਜ ਸੇਵੀ ਪਰਿਵਾਰ, ਕਿਉਂਕਿ ਸਮਾਜ ਸੇਵੀਆਂ ਦੀ ਉਹ ਜ਼ਿਆਦਾ ਜ਼ਰੂਰਤ ਹੈ, ਜਿਹੜੇ ਦੇਣ ਜਾਣਦੇ ਆ, ਜਿਹੜੇ ਦਿੰਦੇ ਆ ਸਮਾਜ ਨੂੰ, ਜਿਹੜਾ ਆਪਣਾ ਦਿਲ ਵੱਢ ਕੇ ਵੀ ਦਿੰਦੇ ਆ, ਜਿਹੜਾ ਆਪਣਾ ਰੋਜ਼ਗਾਰ ਚੋਂ ਵੀ ਕੱਢ ਕੇ ਦਿੰਦੇ ਆ। ਸੋ ਅਜਿਹੇ ਪਰਿਵਾਰ ਦਾ ਕਾਂਗਰਸ ਦੇ ਵਿੱਚ ਆਉਣਾ ਬਹੁਤ ਬਹੁਤ ਸ਼ੁਭ ਸ਼ਗਨ ਹੈ। ਤਾਂ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ 'ਚ ਇਹ ਮੋਗੇ ਦੀ ਵੱਡੀ ਸੇਵਾ ਕਰਨ ਜਾ ਰਹੀ ਹੈ।
ਇੱਕ ਸੈਕਿੰਡ ਸਰ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਨਹੀਂ, ਨਹੀਂ,
ਇੱਕ ਮਿੰਟ, ਮੈਂ ਵੀ ਬੋਲ
ਤੁਹਾਡੇ ਨਾਲ ਚੱਲਣਗੀਆਂ। ਔਰ ਇੱਕ ਗੱਲ ਹੋਰ ਇੱਕ ਗੱਲ ਹੋਰ ਇੰਸ਼ੋਰੈਂਸ ਦਿੰਨੀ ਹੈ ਸਰ ਮੈਂ, ਮੋਗਾ ਇੱਕ ਰਿਕਾਰਡ ਤੋੜ ਜਿੱਤ ਪ੍ਰਾਪਤ ਕਰੇਗੀ ਸਾਡੀ ਭੈਣ।
ਹੁਣ ਇੱਥੇ ਤੱਕ
ਸਾਡੀ ਮੋਗੇ ਦੀ ਇੱਕ ਇੱਕ ਵੋਟ, ਮੈਂ ਤੁਹਾਨੂੰ ਦੱਸਦੀ ਹਾਂ, ਮਾਲਵਿਕਾ ਨੂੰ, ਆਪਣੀ ਧੀ ਨੂੰ, ਆਪਣੀ ਭੈਣ ਨੂੰ ਤੇ ਆਪਣੀ ਨੂੰਹ ਨੂੰ ਜਾਏਗੀ ਸਰ। ਔਰ ਮੋਗੇ ਦਾ ਨਾਂ ਜਿਹੜਾ ਨਾ ਤੁਸੀਂ ਪੰਜਾਬ ਦੇ ਸੁਨਹਿਰੀ ਪੰਨਿਆਂ 'ਚ ਲਿਖੋਗੇ, ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦੀ ਹਾਂ ਜੀ।